ਦੁਸ਼ਮਣਾਂ ਦਾ ਭੇਜਿਆ ਜਾਸੂਸ ਗੁਲਾਮ ਜਨਾਲੀ ਸਿੱਖਾਂ ਬਾਰੇ ਆਪਣੀ ਕਿਤਾਬ ਦੇ ਵਿੱਚ ਕੀ ਲਿਖਦਾ? ਪਹਿਲਾਂ ਮੈਂ ਚੂਹਾ ਸੀ, ਪਹਿਲਾਂ ਮੈਂ ਡਰਪੋਕ ਸੀ, ਜਿਹੜੇ ਮੈਂ ਆਪਣੇ ਪੁਰਾਣੇ ਕੱਪੜੇ ਪਾਉਂਦਾ ਸੀ, ਪਰ ਜਦੋਂ ਮੈਂ ਸਿੱਖਾਂ ਦਾ ਬਾਣਾ ਪਾਇਆ, ਉਹ ਮੈਂ ਮੌਤ ਨੂੰ ਚੁੰਮਣਾ, ਪਹਿਲਾਂ ਮੈਂ ਮੌਤ ਨੂੰ ਚੁੰਮਣਾ, ਉਹ ਦੰਗ ਰਹਿ ਜਾਂਦਾ ਤੇ ਕਹਿੰਦਾ ਮੇਰਾ ਵੀ ਦਿਲ ਕਰੇ ਕਿ ਜਾਸੂਸ ਕਹਿੰਦਾ ਕਿ ਜਦੋਂ ਪਹਿਲਾ ਗੋਲਾ ਦਾਗਿਆ ਜਾਂਦਾ ਤਾਂ ਮੈਨੂੰ ਲੱਗਦਾ ਕਿ ਧਰਤੀ ਕੰਬ ਗਈ। ਰਾਜਾ ਰਣਜੀਤ ਸਿੰਘ ਜੀ ਦਾ ਰਾਜ ਇੱਕ ਇਕਲੌਤਾ ਇਹੋ ਜਿਹਾ ਰਾਜ ਸੀ, ਉਹਨਾਂ ਦਾ ਰਾਜ 40 ਸਾਲ ਦਾ ਰਿਹਾ। ਪੂਰੀ ਦੁਨੀਆ ਦੇ ਇਤਿਹਾਸ ਦੇ ਵਿੱਚ ਇਹੋ ਜਿਹਾ ਰਾਜ ਨਹੀਂ ਕਦੇ ਲੱਭਿਆ ਜਿਹੜੇ ਰਾਜ ਦੇ ਵਿੱਚ ਨਾ ਤਾਂ ਕਿਸੇ ਨੇ ਸੁਸਾਈਡ ਕੀਤਾ, ਨਾ ਕੋਈ ਬਗਾਵਤ ਹੋਈ ਤੇ ਨਾ ਕਿਸੇ ਨੂੰ ਫਾਂਸੀ ਦਿੱਤੀ ਗਈ। ਇੰਨਾ ਖੁਸ਼ਹਾਲ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਜੀ ਦਾ। ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਗੁਆਂਢੀ ਰਾਜ ਮੁਲਤਾਨ, ਤੇ ਸੂਬਾ ਕਹਿ ਲਓ ਜਾਂ ਰਾਜ ਕਹਿ ਲਓ, ਤੇ ਉਹਦਾ ਜਿਹੜਾ ਸੂਬੇਦਾਰ ਕਹਿ ਲਓ ਜਾਂ ਰਾਜਾ ਕਹਿ ਲਓ, ਮੁਜ਼ੱਫਰ ਖਾਨ ਜ਼ੁਲਮ ਕਰਦਾ ਸੀ ਸਿੱਖਾਂ ਦੇ ਉੱਤੇ। ਸਿੱਖਾਂ ਦੇ ਉੱਤੇ ਇਕੱਲਾ ਜ਼ੁਲਮ ਨਹੀਂ ਕਰਦਾ ਸੀ, ਉਹ ਆਪਣੇ ਲੋਕਾਂ ਦੇ ਉੱਤੇ ਵੀ ਜ਼ੁਲਮ ਕਰਦਾ ਸੀ। ਬੜਾ ਹੰਕਾਰੀ ਕਿਸਮ ਦਾ ਬੰਦਾ ਸੀ। ਤੇ ਮਹਾਰਾਜਾ ਰਣਜੀਤ ਸਿੰਘ ਜੀ ਕੋਲ ਸ਼ਿਕਾਇਤਾਂ ਆਉਂਦੀਆਂ ਸੀ ਉਹਨਾਂ ਦੀਆਂ ਵੀ ਐਂ ਕਰਕੇ ਵੀ ਭਈ ਉਹ ਸਾਡੇ ਨਾਲ ਧੱਕਾ ਕਰਦਾ, ਐਂ ਕਰਦਾ। ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੀ ਫੌਜ ਭੇਜੀ ਤੇ ਹੱਥ ਬੰਨ੍ਹ ਕੇ ਖੜ੍ਹ ਜਾਂਦਾ ਕਿ ਮੈਨੂੰ ਮਾਫ ਕਰੋ, ਮੈਂ ਇਹੋ ਜਿਹਾ ਕੁਛ ਨਹੀਂ ਕਰੂੰਗਾ ਜਿਹੜਾ ਵੀ ਕੁਛ ਕਰਦਾ, ਤੇ ਮੈਂ ਤੁਹਾਡਾ ਜਿਹੜਾ ਵੀ ਹਰਜਾਨਾ ਭਰਨ ਨੂੰ ਵੀ ਮੈਂ ਤਿਆਰ ਹਾਂ। ਤੇ ਇੱਕ ਵਾਰ ਹੋਇਆ, ਦੋ ਵਾਰ ਹੋਇਆ, ਤਿੰਨ ਵਾਰ ਹੋਇਆ, ਨਾ ਹਰਜਾਨਾ ਦਿੰਦਾ ਸੀਗਾ ਤੇ ਨਾ ਆਪਣਾ ਜ਼ੁਲਮ ਰੋਕਦਾ ਸੀ ਤੇ ਸਾਰਾ ਕੁਝ ਉਵੇਂ ਹੀ ਕਰਦਾ ਸੀਗਾ। ਤੇ ਮਹਾਰਾਜਾ ਰਣਜੀਤ ਸਿੰਘ ਜੀ ਆਪਣੇ ਬੇਟੇ ਖੜਕ ਸਿੰਘ ਨੌਨਿਹਾਲ ਨੂੰ ਭੇਜ ਦਿੰਦਾ ਗਾ ਕਿ ਜਾਓ ਤੁਸੀਂ ਤੇ ਉਹਨੂੰ ਲੈ ਕੇ ਆਓ ਮੇਰੇ ਕੋਲ। ਤੇ ਨਾਲ ਜਾਂਦੇ ਨੇ ਵੱਡੇ ਵੱਡੇ ਜਰਨੈਲ, ਹਰੀ ਸਿੰਘ ਨਲੂਆ ਜੀ ਤੇ ਹੋਰ ਵੱਡੇ ਵੱਡੇ ਜਰਨੈਲ ਉਹਨਾਂ ਦੇ ਨਾਲ ਜਾਂਦੇ ਨੇਗੇ। ਤੇ ਉੱਥੇ ਜਾ ਕੇ ਦੇਖਦੇ ਨੇ ਤਾਂ ਜਿਹੜਾ ਮੁਲਤਾਨ ਦਾ ਕਿਲ੍ਹਾ ਸੀ, ਕੋਈ ਛੋਟਾ ਮੋਟਾ ਕਿਲ੍ਹਾ ਨਹੀਂ ਸੀ, ਉਸ ਟਾਈਮ ਦਾ ਸਭ ਤੋਂ ਸੇਫੈਸਟ ਕਹਿ ਸਕਦੇ ਹਾਂ ਆਪਾਂ ਕਿ ਉਹ ਕਿਲ੍ਹਾ ਸੀਗਾ। 12-12 ਫੁੱਟ ਚੌੜੀਆਂ ਦੀਵਾਰਾਂ ਸੀ ਉਹਦੀਆਂ। ਤੇ ਇਹਨਾਂ ਨੇ ਜਾ ਕੇ ਜਿਹੜੇ ਉਹਦੇ ਦਾਗੇ ਗੋਲੇ, ਆਪਣਾ ਤੋਪਾਂ ਦੇ ਗੋਲੇ ਦਾਗੇ ਤੇ ਕੰਧ 'ਚ ਚੀਰ ਨਾ ਹੋ ਸਕਿਆ। ਉੱਪਰ ਖੜ੍ਹਾ ਗਾ ਆਪਣਾ ਮੁਜ਼ੱਫਰ ਖਾਨ 29 ਤੋਪਾਂ ਲਈ ਨਾਲ ਆਪਣੀ ਸੈਨਾ ਲਈ, ਤੇ ਕੰਧ 'ਚ ਗੋਲਾ ਨਹੀਂ ਕਰ ਸਕੇ, ਮਤਲਬ ਕਿ ਅੰਦਰ ਜਾ ਨਹੀਂ ਸਕ ਰਹੇ ਸੀਗੇ। ਤੇ ਇਹ ਤੋਂ ਬਾਅਦ ਪਲੈਨਿੰਗ ਹੁੰਦੀ ਹੈਗੀ ਤੇ ਸੋਚਿਆ ਜਾਂਦਾ ਕਿ ਕੰਧ ਦੇ ਕੋਲ ਬਰੂਦ ਲੈ ਕੇ ਜਾਵਾਂਗੇ ਤੇ ਬਰੂਦ ਰੱਖ ਦਾਂਗੇ ਤੇ ਬਰੂਦ ਫਟ ਜੂ, ਕੰਧ ਵੀ ਫਟ ਜੂਗੀ। ਸੈਨਾ 'ਚ ਜਿਹੜੇ ਸਿਪਾਹੀ ਸੀ ਉਹ ਕਹਿੰਦੇ ਅਸੀਂ ਜਾਵਾਂਗੇ ਕੰਧ ਕੋਲ, ਅਸੀਂ ਜਾ ਕੇ ਬਰੂਦ ਉੱਥੇ ਰੱਖਾਂਗੇ ਤੇ ਕੰਧ ਪਾੜ ਜੂਗੀ। ਪਰ ਨਹੀਂ, ਹਰੀ ਸਿੰਘ ਨਲੂਆ ਜੀ ਕਹਿੰਦੇ ਨਹੀਂ, ਮੈਂ ਜਾਊਂਗਾ। ਇਹੋ ਜਿਹੇ ਹੁੰਦੇ ਨੇ ਜਰਨੈਲ ਜਿਹੜੇ ਔਖੇ ਟਾਈਮ ਦੇ ਵਿੱਚ ਸਭ ਤੋਂ ਮੂਹਰੇ ਚੱਲਦੇ ਨੇ। ਉਹ ਨਹੀਂ ਹੁੰਦੇ ਜਰਨੈਲ ਕਿ ਪਿੱਛੇ ਖੜ੍ਹੇ ਰਹੋ, ਮੂਹਰੇ ਸੈਨਾ ਲੜੀ ਜਾਂਦੀ ਹੈਗੀ ਤੇ ਬਸ ਜੇ ਜਿੱਤ ਗਈ ਸੈਨਾ ਤਾਂ ਜਰਨੈਲ ਜਿੱਤ ਗਿਆ। ਨਹੀਂ, ਜਰਨੈਲ ਉਹ ਹੁੰਦਾ ਜਿਹੜਾ ਸਭ ਤੋਂ ਮੂਹਰੇ ਆ ਕੇ ਆਪ ਲੜੇ। ਤੇ ਉੱਥੇ ਬਰੂਦ ਲੈ ਕੇ ਜਾਂਦੇ ਨੇ, ਪਰ ਉੱਪਰੋਂ ਜਿਹੜੇ ਦੁਸ਼ਮਣ ਹੁੰਦੇ ਨੇਗੇ ਉਹ ਨੀਚੇ ਅੱਗ ਦੇ ਗੋਲੇ ਸਿੱਟ ਦਿੰਦੇ ਨੇਗੇ। ਜਦੋਂ ਅੱਗ ਦੇ ਗੋਲੇ ਸਿੱਟ ਦਿੰਦੇ ਨੇ ਤਾਂ ਬਰੂਦ ਫਟ ਜਾਂਦਾ ਗਾ ਤੇ ਹਰੀ ਸਿੰਘ ਨਲੂਆ ਜੀ ਫੱਟੜ ਹੋ ਜਾਂਦੇ ਨੇਗੇ। ਤੇ ਉਹਨਾਂ ਦੇ ਬੜੇ ਮਤਲਬ ਖਰੋਚਾਂ ਆਉਂਦੀਆਂ ਨੇ ਨਾ, ਉਹ ਜੰਗ ਲੜਨ ਲਈ ਤਿਆਰ ਹੁੰਦੇ ਨੇ ਪਰ ਉਹ ਇੰਨੇ ਯੋਗ ਰਹਿੰਦੇ ਨਹੀਂ, ਸਰੀਰ ਉਹਨਾਂ ਦਾ ਯੋਗ ਰਹਿੰਦਾ ਨਹੀਂ ਕਿ ਉਹ ਜੰਗ ਕਰ ਸਕਦੇ ਸੀ। ਤੇ ਮਹਾਰਾਜਾ ਰਣਜੀਤ ਸਿੰਘ ਜੀ ਆਉਂਦੇ ਨੇ ਤੇ ਕਿਹਾ ਜਾਂਦਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੀ ਅੱਖ ਦੇ ਵਿੱਚੋਂ ਪਹਿਲੀ ਵਾਰ ਹੰਝੂ ਦੇਖਿਆ ਸੀ ਜਦੋਂ ਹਰੀ ਸਿੰਘ ਨਲੂਆ ਜੀ ਫੱਟੜ ਹੋਏ ਸੀ ਤੇ ਕਹਿ ਰਹੇ ਸੀ ਕਿ ਮੇਰੀ ਤਾਂ ਅੱਧੀ ਬਾਂਹ ਹੀ ਵੱਢੀ ਗਈ, ਇੱਕ ਬਾਂਹ ਹੀ ਵੱਢੀ ਗਈ।
ਤੇ ਉਦੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਆਪਣੇ ਜਿਹੜੇ ਵੈਦ ਨੇ ਉਸ ਟਾਈਮ ਦੇ ਟੌਪ ਦੇ ਡਾਕਟਰ ਕਹਿ ਲਓ, ਉਹਨਾਂ ਨੂੰ ਬੁਲਾਇਆ ਜਾਂਦਾ ਤੇ ਕਿਹਾ ਜਾਂਦਾ ਚਾਹੇ ਮੇਰੇ ਖਜ਼ਾਨੇ ਦੇ ਵਿੱਚੋਂ ਇੱਕੋ ਇੱਕ ਰੁਪਈਆ, ਇੱਕੋ ਇੱਕ ਪੈਨੀ ਲੱਗ ਜੇ, ਪਰ ਹਰੀ ਸਿੰਘ ਨਲੂਆ ਠੀਕ ਹੋਣਾ ਚਾਹੀਦਾ ਗਾ। ਤੇ ਇਸ ਦੇ ਲਈ ਉਹ ਦਰਬਾਰ ਸਾਹਿਬ ਮੱਥਾ ਟੇਕਣ ਵੀ ਜਾਂਦੇ ਨੇ। ਜਦੋਂ ਦਰਬਾਰ ਸਾਹਿਬ ਜਾਂਦੇ ਨੇ ਤਾਂ ਉੱਥੇ ਭੰਗੀ ਮਿਸਲਾਂ ਦੇ ਜਥੇਦਾਰ ਮਿਲਦੇ ਨੇ ਸਾਧੂ ਸਿੰਘ ਜੀ। ਤਾਂ ਸਾਧੂ ਸਿੰਘ ਜੀ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਪੁੱਛਦੇ ਨੇ ਕਿ ਕੀ ਹੋਇਆ, ਤੁਹਾਡਾ ਚਿਹਰਾ ਕਾਹਤੋਂ ਉਤਰਿਆ ਹੋਇਆ? ਤਾਂ ਉਹ ਮੁਲਤਾਨ ਦੇ ਆਪਣੇ ਜਿਹੜੇ ਹਾਲਾਤ ਨੇ ਉਹ ਦੱਸਦੇ ਨੇਗੇ ਕਿ ਉੱਥੇ ਕੀ ਹੋ ਰਿਹਾ ਹੈਗਾ, ਵੀ ਅਸੀਂ ਕੰਧ ਨਹੀਂ ਉਹ ਕਰ ਰਹੇ ਹੈਗੇ। ਤਾਂ ਉਹ ਕਹਿੰਦੇ ਨੇ ਕਿ ਕਿਹੜੇ ਕਿਹੜੇ ਤੋਪਾਂ ਤੁਸੀਂ ਵਰਤ ਰਹੀਆਂ ਨੇ? ਉਹ ਕਹਿੰਦੇ ਸੀ ਫਤਿਹ ਜੰਗ ਤੋਪ ਵੀ ਵਰਤ ਲਈ, ਬਿਜਲੀ ਜੰਗ, ਸਾਰੀਆਂ ਤੋਪਾਂ ਮਤਲਬ ਕਿ ਉਹਨਾਂ ਨੇ ਵਰਤ ਕੇ ਦੇਖ ਲਈਆਂ। ਉਹ ਕਹਿੰਦੇ ਤੁਸੀਂ ਜਮਜਮਾ ਤੋਪ ਵਰਤੀ? ਤੇ ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਨਹੀਂ, ਜਮਜਮਾ ਤੋਪ ਸੀ ਸਿੱਖਾਂ ਨੇ ਜਾਂ ਕਹਿ ਲਓ ਭੰਗੀ ਮਿਸਲਾਂ ਨੇ ਅਬਦਾਲੀ ਤੋਂ ਲੜ ਕੇ ਖੋਹੀ ਸੀ ਜਾਂ ਕਹਿ ਲਓ ਲੁੱਟ ਲਈ ਸੀਗੀ ਉਹ ਤੋਂ। ਤੇ ਇਹੋ ਜਿਹੀ ਤੋਪ ਸੀ ਉਹਦੇ ਵਿੱਚ 21 ਕਿੱਲੋ ਬਰੂਦ ਪੈਂਦਾ ਸੀਗਾ। ਤੇ ਜਦੋਂ ਰਾਤੋਂ ਰਾਤ ਚਲੋ ਜਿਹੜੀ ਜਮਜਮਾ ਤੋਪ ਆ ਮੁਲਤਾਨ ਪਹੁੰਚਾਈ ਜਾਂਦੀ ਹੈ। ਜਦੋਂ ਮੁਲਤਾਨ ਪਹੁੰਚਦੀ ਹੈਗੀ ਤੇ ਇਹਦੇ ਬਾਅਦ ਜਸੂਸ ਕੀ ਲਿਖਦਾ ਮੈਂ ਤੁਹਾਨੂੰ ਉਹ ਦੱਸਦਾ। ਇੱਥੋਂ ਕਹਾਣੀ ਸਟਾਰਟ ਹੁੰਦੀ ਹੈ ਜਸੂਸ ਦੀ ਕਹਾਣੀ ਦੀ। ਜਸੂਸ ਕਹਿੰਦਾ ਕਿ ਜਦੋਂ ਪਹਿਲਾ ਗੋਲਾ ਦਾਗਿਆ ਜਾਂਦਾ ਤਾਂ ਮੈਨੂੰ ਲੱਗਦਾ ਕਿ ਧਰਤੀ ਕੰਬ ਗਈ, ਤੇ ਜਦੋਂ ਦੂਸਰਾ ਗੋਲਾ ਦਾਗਿਆ ਜਾਂਦਾ ਤਾਂ ਮੈਨੂੰ ਲੱਗਦਾ ਵੀ ਹਾਂ ਵੀ ਮੁਲਤਾਨ ਦਾ ਕਿਲ੍ਹਾ ਤਾਂ ਅੱਜ ਢਹਿ ਕੇ ਹਟੂਗਾ, ਇਹ ਨਹੀਂ ਬਚਦਾ ਹੈਗਾ। ਤੇ ਇਹ ਤੋਂ ਬਾਅਦ ਕੀ ਹੁੰਦਾ ਗਾ, ਜਿਹੜੀ ਜਮਜਮਾ ਤੋਪ ਸੀ ਨਾ ਉਹਦਾ ਟਾਇਰ ਇੱਕ ਪਾਸੇ ਦਾ ਪਹੀਆ ਹੁੰਦਾ ਉਹ ਟੁੱਟ ਜਾਂਦਾ ਗਾ। ਤੇ ਕਹਿੰਦੇ ਨੇ ਵੀ ਹੜਕੰਪ ਮੱਚ ਜਾਂਦੀ ਹੈ ਨਾ ਸਾਰੇ ਉਹਦੇ ਵਿੱਚ, ਤੇ ਇਹਨੂੰ ਐਂ ਹੋ ਜਾਂਦਾ ਗਾ ਵੀ ਲੈ ਮੈਂ ਤੇਰਾ ਹੁਣ ਨਹੀਂ ਇਹ ਮੁਲਤਾਨ ਢਾਹ ਸਕਦੇ ਹੈਗੇ, ਹੁਣ ਤਾਂ ਇਹਨਾਂ ਦੀ ਤੋਪ ਹੀ ਟੁੱਟ ਗਈ। ਤਾਂ ਜਿਹੜਾ ਤੋਪਕਾਰ ਹੁੰਦੇ ਨੇ ਉਹਨਾਂ ਨੂੰ ਬੁਲਾਇਆ ਜਾਂਦਾ। ਤਾਂ ਉਹ ਕਹਿੰਦੇ ਨੇ ਵੀ ਦੇਖੋ ਹੁਣ ਜਿਹੜਾ ਪਹੀਆ ਉਹ ਤਾਂ ਨਹੀਂ ਦੁਬਾਰਾ ਬਣ ਸਕਦਾ ਹੈਗਾ ਇਹਦਾ ਇੰਨੀ ਜਲਦੀ, ਪਰ ਤੁਸੀਂ ਐਂ ਕਰੋ ਜੇ ਇੱਕ ਬੰਦਾ ਇੱਕ ਟਾਈਮ ਮੋਢੇ ਦੇ ਉੱਤੇ ਲਾ ਕੇ ਜਮਜਮਾ ਤੋਪ ਦੇ ਸਾਈਡ 'ਤੇ ਨੂੰ ਐਂ ਚੱਕ ਕੇ ਰੱਖੂਗਾ ਤਾਂ ਗੋਲੇ ਦਾਗੇ ਜਾਣਗੇ। ਤੇ ਇਹ ਕਹਿੰਦਾ ਵੀ ਲੈ ਮਿੱਤਰਾ, ਸਿੱਖਾਂ ਦੇ ਬੜੇ ਮੈਂ ਸੁਣੇ ਸੀਗੇ ਵੀ ਹਾਂ ਇਹ ਬੜੇ ਮਹਾਨ ਨੇਗੇ, ਮੌਤ ਨੂੰ ਚੁੰਮਦੇ ਨੇਗੇ। ਤੇ ਜਦੋਂ ਉਹ ਦੇਖਦਾ ਵੀ ਹੜਕੰਪ ਮਚੀ ਪਈ ਹੈਗੀ, ਭੱਜ ਭੱਜ ਰਹੇ ਨੇ ਸਾਰੇ ਤੋਪ ਕਣੀ ਨੂੰ ਭੱਜ ਰਹੇ ਨੇਗੇ। ਕਹਿੰਦਾ ਮੈਨੂੰ ਐਂ ਹੋ ਗਿਆ ਵੀ ਲੈ ਮਿੱਤਰਾ ਹੁਣ ਤਾਂ ਇਹ ਭੱਜਣਗੇ, ਵੀ ਇਹ ਤਾਂ ਮੌਤ ਤੋਂ ਡਰ ਗਏ ਨਾ। ਕਹਿੰਦਾ ਇੱਕ ਬੰਦਾ ਆਉਂਦਾ ਗਾ, ਤੋਂ ਪੁੱਛਦਾ, ਕਹਿੰਦਾ ਕੀ ਹੋ ਗਿਆ? ਮਤਲਬ ਇੱਕ ਸਿਪਾਹੀ ਆਉਂਦਾ Sikh, ਉਹਨੂੰ ਪੁੱਛਦਾ ਕੀ ਹੋ ਗਿਆ? ਕਹਿੰਦਾ ਉਹਨੇ ਸਾਰੀ ਕਹਾਣੀ ਦੱਸਦਾ ਗਾ ਵੀ ਉਰੇ ਐਂ ਲਾ ਕੇ ਭਈ ਤੋਪ ਨੂੰ ਚੱਕ ਕੇ ਰੱਖਣਾ ਪਊਗਾ, ਵੀ ਜਿਹੜਾ ਤੋਪ ਨੂੰ ਚੱਕ ਕੇ ਰੱਖੂਗਾ ਦੇਖਦੇ ਹਾਂ ਕੀ ਬਣੂਗਾ। ਹੁਣ ਤੁਸੀਂ ਇੱਥੋਂ ਇਮੈਜਿਨ ਕਰੋ ਜਿਹੜਾ ਤੋਪ ਦੇ ਵਿੱਚ 21 ਕਿਲੋ ਬਰੂਦ ਪੈਂਦਾ ਗਾ ਤੇ ਆਪਣਾ ਜਿਹੜਾ ਪਿਸਟਲ ਹੁੰਦਾ ਗਾ ਉਹਦੇ ਵਿੱਚ ਕੁਝ ਕੁ ਮਿਲੀਗ੍ਰਾਮ ਜਿਹੜਾ ਹੁੰਦਾ ਗਾ ਉਹ ਬਰੂਦ ਹੁੰਦਾ ਗਾ, ਤੇ ਉਹਦਾ ਕਿੰਨਾ ਨੁਕਸਾਨ ਕਰ ਦਿੰਦਾ ਬੰਦੇ ਦਾ। ਉਹ 21 ਕਿਲੋ ਬਰੂਦ ਪੈਣਾ ਸੀ, ਮਤਲਬ ਬੰਦੇ ਦੇ ਪਰਖੱਚੇ ਉੱਡੇ ਆਣੇ ਸੀਗੇ ਜਿਹੜਾ ਵੀ ਉਹ ਜਿਹੜੀ ਜਮਜਮਾ ਤੋਪ ਨੂੰ ਆਪਣੇ ਮੋਢੇ ਤੇ ਰੱਖਣਾ ਸੀਗਾ। ਜਿਹੜਾ ਜਸੂਸ ਆ ਉੱਥੇ ਲਵੇ ਜਾਂਦਾ ਤੋਪ ਦੇ ਨਾ, ਉਹ ਦੇਖਦਾ ਕਹਾਣੀ ਉਲਟ ਹੁੰਦੀ ਹੈਗੀ ਤੇ ਲਾਈਨ 'ਚ ਲੱਗੇ ਖੜੇ ਹੁੰਦੇ ਨੇ। ਉਹ ਕਹਿੰਦੇ ਨੇ ਪਹਿਲਾਂ ਮੇਰੇ ਰੱਖੋ, ਪਹਿਲਾਂ ਮੇਰੇ ਰੱਖੋ, ਪਹਿਲਾਂ ਮੈਂ ਮੌਤ ਨੂੰ ਮਾਸੀ ਕਹਿਣਾ, ਪਹਿਲਾਂ ਮੈਂ ਮੌਤ ਨੂੰ ਚੁੰਮਣਾ, ਪਹਿਲਾਂ ਮੈਂ ਮੌਤ ਨੂੰ ਚੁੰਮਣਾ। ਉਹ ਦੰਗ ਰਹਿ ਜਾਂਦਾ ਗਾ। ਚਲੋ ਸਭ ਤੋਂ ਪਹਿਲਾਂ ਸਿਪਾਹੀ ਲੜ ਰਹੇ ਹੁੰਦੇ ਨੇਗੇ ਤੇ ਪਿੱਛੋਂ ਇੱਕ ਆਵਾਜ਼ ਆਉਂਦੀ ਆ ਕਿ ਤੁਹਾਡਾ ਜਰਨੈਲ ਕੌਣ ਆ?
ਉਹ ਕਹਿੰਦੇ ਤੁਸੀਂ ਜੀ। ਉਹ ਜਦੋਂ ਆਉਂਦੇ ਨੇ, ਉਹ ਸਾਧੂ ਸਿੰਘ ਜੀ ਹੁੰਦੇ ਨੇ ਭੰਗੀ ਮਿਸਲਾਂ ਦੇ ਜਥੇਦਾਰ ਜੀ, ਤੇ ਜਦੋਂ ਉਹ ਆਉਂਦੇ ਨੇਗੇ ਤੇ ਸਭ ਤੋਂ ਪਹਿਲਾਂ ਆਪਣੇ ਮੋਢੇ ਤੇ ਰਖਾ ਕੇ ਚਲਾਉਂਦੇ ਨੇਗੇ। ਜਦੋਂ ਉਹਨਾਂ ਦੇ ਮੋਢੇ ਤੇ ਰੱਖਦੇ ਨੇਗੇ, ਉਦੋਂ ਬਾਅਦ ਗੋਲਾ ਦਾਗਿਆ ਜਾਂਦਾ ਗਾ, ਤਾਂ ਉਹਨਾਂ ਦਾ ਜਿਹੜਾ ਸਰੀਰ ਆ ਉਹ ਹਵਾ 'ਚ ਉੱਡਣ ਲੱਗ ਜਾਂਦਾ ਗਾ, ਮਤਲਬ ਮੌਕੇ ਤੇ ਸ਼ਹੀਦ ਹੋ ਜਾਂਦੇ ਨੇਗੇ। 17 ਗੋਲੇ ਦਾਗੇ ਗਏ, 17 Sikh ਉਸ ਜਮਜਮੀ ਤੋਪ ਨੂੰ ਆਪਣੇ ਮੋਢੇ ਦੇ ਉੱਤੇ ਰੱਖ ਕੇ ਚਲਾਉਂਦੇ ਰਹੇ, ਮਤਲਬ ਸ਼ਹੀਦੀ ਪ੍ਰਾਪਤ ਕੀਤੇ ਗਏ। ਲਾਈਨ 'ਚ ਲੱਗ ਕੇ ਲੜਦੇ ਸੀਗੇ ਕਿ ਪਹਿਲਾਂ ਮੈਂ ਸ਼ਹੀਦ ਹੋਣਾ, ਪਹਿਲਾਂ ਮੈਂ ਸ਼ਹੀਦ ਹੋਣਾ। ਤੇ ਜਸੂਸ ਸੋਚਦਾ ਗਾ ਵੀ ਜਿਹੜਾ ਮੈਂ ਬਾਣਾ ਪਾਇਆ ਗਾ, ਵੀ ਬਾਣੇ ਨੇ ਮੈਨੂੰ ਕਿੰਨਾ ਦਲੇਰ ਕਰ ਦਿੱਤਾ। ਜਸੂਸ ਕਹਿੰਦਾ ਵੀ ਮੈਂ ਵੀ ਸੋਚਿਆ ਵੀ ਮੈਂ ਵੀ ਜਾਵਾਂ, ਲਾਈਨ 'ਚ ਲੱਗਾ ਤੇ ਮੈਂ ਵੀ ਲੜ ਕੇ ਸਭ ਤੋਂ ਪਹਿਲਾਂ ਸ਼ਹੀਦੀ ਮੈਂ ਪ੍ਰਾਪਤ ਕਰਾਂ। ਵੀ ਜੋਸ਼ ਭਰ ਕੇ ਆ ਗਿਆ ਸੀ ਵੀ ਮੈਂ ਆਪਣੇ ਜਿਹੜਾ ਬਾਣਾ ਪਾਇਆ ਸੀ ਉਹਦੇ ਨਾਲ ਨਿਆਂ ਕਰ ਰਿਹਾ ਸੀਗਾ, ਇਹ ਗੱਲ ਕਹਿ ਕੇ ਵੀ ਮੈਂ ਜਾਵਾਂ। ਪਰ ਉਹ ਸੋਚਦਾ ਵੀ ਜੇ ਇਹ ਗੱਲ ਮੈਂ ਕਰ ਬੈਠਾ ਤਾਂ ਸਿੱਖਾਂ ਦੀ ਜਿਹੜੀ ਬਹਾਦਰੀ ਦਾ ਉਹਦੇ ਕਿੱਸੇ ਕੌਣ ਦੱਸੂਗਾ। ਜਦੋਂ ਕਿਲ੍ਹਾ ਜਿੱਤ ਲੈਂਦੇ ਨੇ, ਕਿਲ੍ਹਾ ਜਿੱਤਣ ਤੋਂ ਬਾਅਦ ਮੁਜ਼ੱਫਰ ਖਾਨ ਦੇ ਦੋਹੇ ਪੁੱਤ ਆਉਂਦੇ ਨੇਗੇ। ਹੁਣ ਤੁਸੀਂ ਦੱਸੋ ਵੀ ਜੇ ਤੁਸੀਂ ਕੀ ਕਰੋਗੇ, ਵੀ ਤੁਸੀਂ ਰਾਜੇ ਹੋਵੋ ਬਾਈ, ਮੰਨ ਲਓ ਤੁਸੀਂ ਇਮੈਜਿਨ ਕਰ ਲਓ ਵੀ ਤੁਸੀਂ ਰਾਜੇ ਹੋਵੋ ਤੇ ਦੁਸ਼ਮਣ ਦੇ ਦੋ ਮੁੰਡੇ ਜਿਨ੍ਹਾਂ ਨੇ ਪਤਾ ਨਹੀਂ ਤੁਹਾਡੇ ਕਿੰਨੇ Sikh ਸ਼ਹੀਦ ਕਰਤੇ ਹਨਾ, ਤੇ ਉਹ ਤੁਹਾਨੂੰ ਕੀ ਕਰੋਗੇ ਤੁਸੀਂ ਉਹਦੇ ਨਾਲ? ਉਹ ਤੁਹਾਡੇ ਸਾਹਮਣੇ ਖੜੇ ਨੇ। ਸਿੰਪਲ ਜਿਹੀ ਗੱਲ ਆ ਕਿ ਆਪਾਂ ਗਲ ਵੱਢ ਦਾਂਗੇ। ਮੈਂ ਵੀ ਹੋਊਂਗਾ ਤਾਂ ਮੈਂ ਵੀ ਐਂ ਕਰੂੰਗਾ ਕਿ ਮੈਂ ਗਲ ਧੜ ਨਾਲ ਅਲੱਗ ਕਰ ਦੂੰਗਾ ਜਾਂ ਕੋਈ ਸਜ਼ਾ ਇਹੋ ਜਿਹੀ ਦੇ ਦੂੰਗਾ। ਤੇ ਮਹਾਰਾਜਾ ਰਣਜੀਤ ਸਿੰਘ ਜੀ ਕੀ ਕਰਦੇ ਨੇ? ਮਹਾਰਾਜਾ ਰਣਜੀਤ ਸਿੰਘ ਜੀ ਉਹ ਦੋਵੇਂ ਪੁੱਤਰਾਂ ਨੂੰ ਬੁਲਾਉਂਦੇ ਨੇਗੇ ਮੁਜ਼ੱਫਰ ਖਾਨ ਦੇ ਨੂੰ, ਉਹਨਾਂ ਨੂੰ ਗਲ ਲਾਉਂਦੇ ਨੇ ਕਿ ਮੇਰਾ ਤੁਹਾਡੇ ਨਾਲ ਕੋਈ ਵੈਰ ਵਿਰੋਧ ਨਹੀਂ, ਮੇਰਾ ਤੇਰੇ ਪਿਓ ਨਾਲ ਵੈਰ ਸੀਗਾ, ਉਹ ਖਤਮ ਹੋ ਗਿਆ, ਉਹਨੂੰ ਮਾਰਤਾ ਮੈਂ, ਤੁਹਾਡਾ ਮੇਰੇ ਨਾਲ ਕੋਈ ਵੈਰ ਵਿਰੋਧ ਨਹੀਂ, ਮੈਂ ਤੁਹਾਡਾ ਕੁਛ ਨਹੀਂ ਲੱਗਦਾ। ਮੁਲਤਾਨ ਦਾ ਕਿਲ੍ਹਾ ਉਹ ਛੱਡ ਕੇ ਉਹਦੇ ਪੁੱਤ ਚਲੇ ਗਏ, ਉਹਨਾਂ ਨੂੰ ਛੱਡਤਾ ਮਹਾਰਾਜਾ ਰਣਜੀਤ ਸਿੰਘ ਜੀ ਨੇ। ਇਹ ਸੀ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ। ਕਹਿੰਦੇ ਨੇ ਨਾ ਕਿ ਮਹਾਰਾਜਾ ਰਣਜੀਤ ਸਿੰਘ, Sikh raj ਦੀ ਆਪਾਂ ਜਦੋਂ ਗੱਲ ਕਰਦੇ ਆਂਗੇ ਵੀ ਹਾਂ Sikh raj ਆਏ ਸੀ ਆਏ ਸੀ, ਬੜਾ ਮਹਾਨ ਸੀ Sikh raj. ਬੜੇ ਲੋਕ ਤੇ ਕਿੰਤੂ ਪਰੰਤੂ ਕਰਦੇ ਨੇ, ਜਾਂ ਤਾਂ ਉਹਨਾਂ ਨੇ ਕੁਝ ਪੜ੍ਹਿਆ ਨਹੀਂ ਹੁੰਦਾ ਇਸ ਰਾਜ ਬਾਰੇ, ਜਾਂ ਫਿਰ ਉਹਨਾਂ ਨੂੰ ਪਤਾ ਨਹੀਂ ਹੁੰਦਾ, ਜਾਂ ਫਿਰ ਊਟ ਪਟਾਂਗ ਕਿਤੋਂ ਗੱਲਾਂ ਸੁਣੀਆਂ ਹੁੰਦੀਆਂ ਨੇਗੀਆਂ, ਉਹ ਉਸ ਹਿਸਾਬ ਨਾਲ ਚੇਪ ਦਿੰਦੇ ਨੇਗੇ। ਤੇ ਇਹ ਸੀਗਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ, ਤੇ ਜਾਂ ਕਹਿ ਲਓ ਇਹ ਜਸੂਸ ਦੀ ਕਹਾਣੀ ਜਿਹੜੀ ਮੈਂ ਤੁਹਾਨੂੰ ਦੱਸਿਆ 100% ਸੱਚ ਆ। ਜਿਵੇਂ ਮੈਂ ਪੁਰਾਣੀ Video 'ਚ ਦੱਸਿਆ ਸੀਗਾ ਕਿ Sikh ਉਹ ਬੀਜ ਸੀਗੇ, ਬੈਰੀਆਂ ਨੇ, ਦੁਸ਼ਮਣਾਂ ਨੇ ਧਰਤੀ ਦੇ ਵਿੱਚ ਇਹ ਸਮਝ ਕੇ ਗੱਡ ਦਿੱਤਾ ਕਿ ਇਹ ਖਤਮ ਹੋ ਗਏ, ਪਰ ਨਹੀਂ, Sikh ਉਹ ਦਰਖਤ ਬਣ ਕੇ ਉੱਗੇ ਨੇਗੇ, ਉਹ ਬੋਹੜ ਬਣ ਕੇ ਉੱਗੇ ਨੇ ਜਿਹਨੂੰ ਕਦੇ ਕੋਈ ਖਤਮ ਨਹੀਂ ਕਰ ਸਕਦਾ।